ਦੇਖੋ ਵੀਰ ਮੇਰੇ, ਅੱਜ ਕੱਲ ਦਾ ਮੀਂਹ ਪਈ ਦਾ, 2 ਵਜੇ ਦਾ ਲੱਗਿਆ ਕੱਲ ਦਾ।
ਬਾਹਲਾ ਭਾਰੀ ਮੀਂਹ ਪਿਆ ਹੈਗਾ,
ਬਹੁਤ ਭਾਰੀ ਮੀਂਹ ਪਿਆ। 100 100 150 ਕਿੱਲੇ ਦਾ ਰਕਬਾ ਸਾਡਾ ਇਹ ਨਹੀਂ ਹੈ, ਮੰਨ ਲਓ 100 ਕਿੱਲੇ ਨਹੀਂ ਹੈ, ਸਾਰੀ ਨਿਮਿਆਣ ਹੈ ਸਾਰੀ।
ਨਿਮਿਆਣ ਆ ਸਾਰਾ ਇਹ।
ਤੇ ਦੇਖੋ ਗੇਤਾ ਝੋਨਾ ਲੱਗਿਆ, ਝੋਨੇ ਦਾ ਕੱਦ ਬਹੁਤ ਆ।
ਇੱਥੇ ਪਾਣੀ
ਅਸੀਂ ਪਹੀ ਤੇ ਖੜੇ ਆ ਹੁਣ, ਪਹੀ ਬਾਹਰ ਨਾਲੋਂ ਜਿਹੜਾ ਇਹ ਝੋਨਾ ਇਹਦੇ ਨਾਲੋਂ ਫੁੱਟ ਉੱਚੀ ਹੈਗੀ, ਇਹ 2 ਫੁੱਟ ਉੱਚੀ ਹੈ, ਫਿਰ ਵੀ ਕਿੱਡਾ ਕਿੱਡਾ ਝੋਨੇ ਦਾ ਕੱਦ ਜਿਹੜਾ ਹੈਗਾ।
2 ਫੁੱਟ ਉੱਚੀ ਹੈ
ਤੇ ਬਹੁਤ ਜ਼ਿਆਦਾ ਬਾਰਿਸ਼, ਪਾਣੀ ਆ ਰਿਹਾ ਇਧਰੋਂ ਆ ਸਾਈਡ ਬਰਨਾ ਹੀਰ ਕੇ, ਤੇ ਇਧਰੋਂ
ਸਾਰਾ, ਬਰਨ ਵਾਲੀ ਸਾਈਡ ਦਾ ਸਾਰਾ ਆ ਗਿਆ ਸਾਰਾ, ਸਾਡੇ ਆਪ ਦੇ ਖੇਤਾਂ ਦਾ, ਪਿੰਡਾਂ ਦਾ, ਪਿੰਡ ਦਾ ਪਾਣੀ ਸਾਰਾ।
ਆਪ ਦਾ ਪਿੰਡ ਦਾ ਪਾਣੀ, ਤੇ ਆ ਇਧਰ ਘੱਗਰ ਦਾ ਦਰਿਆ ਆ ਗਿਆ, ਮਤਲਬ ਕਿ ਅਸੀਂ ਨਾਲੀ ਕਹਿ ਦਿੰਦੇ ਹੈਗੇ, ਇੱਧਰ ਉਧਰੋਂ ਵੀ ਪਾਣੀ ਆਉਂਦਾ ਹੈਗਾ, ਉਹ ਵੀ ਖਤਰੇ, ਮਤਲਬ ਪਾਣੀ ਬਹੁਤ ਜ਼ਿਆਦਾ ਆ ਰਿਹਾ ਉਹ ਚ ਵੀ।
ਤੇ ਉਹ ਵੀ ਖਤਰੇ ਦੇ, ਉਹ ਵੀ ਖਤਰੇ ਤੇ ਹੋ ਰਿਹਾ, 15-16 ਫੁੱਟ ਪਾਣੀ ਹੋ ਰਿਹਾ।
ਤੇ ਬਾਕੀ ਪਰਮਾਤਮਾ ਨੇ ਕਰਨਾ ਜੋ ਕਰਨਾਗਾ। ਤੇ ਬੋਰ ਬਾਰ ਖੋਲਦੇ ਆ ਅਸੀਂ, ਕਰਦੇ ਆ ਸਕੀਮ, ਕੋਈ ਖਿਚਲਾ ਕਰਦੇ ਆ, ਪਰ ਸਰਕਾਰਾਂ ਨੂੰ ਇਹੀ ਬੇਨਤੀ ਹੈ ਵੀ ਇੱਕ ਦੋ ਬੋਰ ਕਰਨੇ ਚਾਹੀਦੇ ਸਾਡੇ ਵੀ ਇੱਥੇ।
ਹੁਣ ਅਸੀਂ ਦੇਖਦੇ ਹਾਂ ਬੋਰ ਬਾਰ ਖੋਲਦੇ ਹਾਂ, ਕੋਈ ਬੋਰਾਂ 'ਚ ਪਾਣੀ ਛੱਡਣ ਦੀ ਕੋਈ ਕਰਦੇ ਹਾਂ ਖੇਚਲਾ।
ਤੇ
ਹਾਂ, ਸਾਡੇ ਵੀ ਜ਼ਿਮੀਂਦਾਰਾਂ ਨੂੰ ਹੁਣ ਜਿਹੜਾ ਝੋਨੇ ਨਿਸਰਨ ਵਾਲੇ ਝੋਨੇ ਇਹਨਾਂ ਦਾ ਨੁਕਸਾਨ ਹੈ।
ਜੇ ਇੱਕ ਦੋ ਬੋਰ ਹੋ ਜਾਣ, ਕੁਛ ਸਹਿਯੋਗ ਦੇਗੀ, ਅਸੀਂ ਜ਼ਿਮੀਂਦਾਰ ਭਰਾ ਵੀ ਦੇਈਏ, ਕੋਈ ਸਰਕਾਰ ਦੇਵੇ।
ਇਹ ਵੀ ਕੋਈ ਸਾਡਾ ਮਸਲਾ ਹੱਲ ਹੋਊ। ਇਹ ਪਾਣੀ ਮੁਸ਼ਕ ਜੂਗਾ 2 ਦਿਨਾਂ 'ਚ ਤੇ ਝੋਨੇ ਦਾ ਸਾਡੇ ਦਾ ਨੁਕਸਾਨ ਹੋਊਗਾ।
ਹਾਂ, ਝੋਨੇ ਦਾ ਬਹੁਤ ਬੁਰਾ ਹਾਲ ਹੈਗਾ, ਬਹੁਤ ਜ਼ਿਆਦਾ ਬੁਰਾ ਹਾਲ ਆ ਝੋਨੇ ਦਾ।
ਧੰਨਵਾਦ ਜੀ।
ਤੇ।